ਹਾਂਜੀ, ਮੈਨੂੰ ਇੱਕ ਹਾਰ ਦੇ ਦਿਓ ਜਿਹੜਾ ਮਰਜ਼ੀ। ਲੋਕ ਗਾਇਕ ਕਲਾ ਮੰਚ ਐਚ ਇੰਟਰਨੈਸ਼ਨਲ ਵੱਲੋਂ ਅੱਜ ਧੂਰੀ ਵਿਖੇ ਜਿਹੜੀ ਜਰਨੈਲ ਸਿੰਘ ਸਿੱਧੂ ਜੀ ਦੀ ਪ੍ਰਧਾਨਗੀ ਥੱਲੇ ਅੱਜ ਸਾਡੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਕਲਾਕਾਰ, ਗੀਤਕਾਰ, ਸੰਗੀਤਕਾਰ ਹਾਜ਼ਰ ਹਾਂ ਅਸੀਂ ਗੁਪਤਾ ਜੀ ਸਾਰੇ। ਸੋ ਅੱਜ ਲੋਕ ਗਾਇਕ ਕਲਾ ਮੰਚ ਦਾ ਦੁਬਾਰਾ ਮੁੜ ਤੋਂ ਨਵੇਂ ਸਿਰਿਓਂ ਜਿਹੜੀ ਚੋਣ ਪੰਜਾਬ 'ਚ ਸ਼ੁਰੂ ਕੀਤੀ ਗਈ ਹੈ, ਅਸੀਂ ਸਭ ਤੋਂ ਪਹਿਲਾਂ ਆਪਣਾ ਘਰ ਹੀ ਚੁਣਿਆ ਹੈ। ਮੇਰਾ ਪਿੰਡ ਵੀ ਤੁਹਾਨੂੰ ਪਤਾ ਹੈ, ਸਾਨੂੰ ਹੈ ਗਰੂਰ, ਸਾਡਾ ਜ਼ਿਲ੍ਹਾ ਸੰਗਰੂਰ, ਮੈਂ ਵੀ ਸੰਗਰੂਰ ਦਾ ਹੀ ਹਾਂ। ਸੋ ਆਪਣੇ ਜ਼ਿਲ੍ਹੇ ਤੋਂ ਸ਼ੁਰੂਆਤ ਕਰ ਰਹੇ ਹਾਂ ਤੇ ਜ਼ਿਲ੍ਹਾ ਪ੍ਰਧਾਨਗੀ ਦੀ ਜਿਹੜੀ ਜ਼ਿੰਮੇਵਾਰੀ ਹੈ ਅੱਜ ਉਹ ਪੰਜਾਬ ਦੇ ਸਰਮੌਰ ਗਾਇਕ, ਗੀਤਕਾਰ, ਸਾਬਕਾ ਸਰਪੰਚ ਜੱਗੀ ਧੂਰੀ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਜਾਂਦਾ ਹੈ। ਲਓ ਜੀ।
ਪਾ ਦਿਓ, ਪਾ ਦਿਓ, ਪਾ ਦਿਓ ਸਾਰੇ। ਇੱਕ ਨਾ ਗਰੁੱਪ ਫੋਟੋ ਕਰਾ ਲਓ ਬਸ।
ਹਾਂ, ਹੁਣ ਕਰਾਉਣੇ, ਹੁਣ ਕਰਾਉਣੇ।
ਵਿਚਾਲੇ ਕਰਾ ਕੇ ਨਾ। ਪਾ ਦਿਓ, ਪਾ ਦਿਓ, ਪਾ ਦਿਓ।
ਆ ਜਾ ਰਣਜੀਤ, ਆ ਜਾ, ਆ ਜਾ ਪੁੱਤਰ, ਆ ਜਾ, ਆ ਜਾ, ਆ ਜਾ।
ਸਾਰੇ ਖੜੋ।
ਬਾਲਵਾ ਜੀ, ਆਜੋ ਨਾਲ ਆਜੋ।
ਨਾਲ ਬਰਾਬਰ ਆਓ ਬੇਟਾ।
ਤੁਸੀਂ ਭਾਜੀ ਨੇੜੇ ਹੋ ਜਾਓ।
ਬੜਿਆ ਖੁੱਲਾ ਕਰ ਲਓ ਦਾਇਰਾ।
ਸਾਡੇ ਤਾਂ ਕੋਈ ਚੱਕਰ ਨਹੀਂ, ਤੁਸੀਂ ਹੋ ਜਾਓ ਦੋਨੇ ਪਾਸੇ।
ਹੁਣ ਤਾਂ ਵਧਾ ਲਓ ਦਾਇਰੇ ਨੂੰ।
ਥੋੜਾ ਖੁੱਲ ਖੁੱਲ ਕੇ, ਥੋੜਾ ਖੁੱਲ ਕੇ। ਇੱਧਰ ਆ ਜਾ ਵੀਰੇ, ਆ ਜਾ, ਆ ਜਾ, ਉਰੇ ਆ ਜਾ ਫਰੰਟ ਤੇ, ਸਭ ਤੋਂ ਫਰੰਟ ਤੇ ਆ ਜਾ।
ਬਰਾਬਰ ਕਰੋ, ਥੋੜਾ ਥੋੜਾ ਖਿਸਕ ਜਾਓ, ਥੋੜਾ ਥੋੜਾ ਖਿਸਕ ਜਾਓ।
ਆ ਜਾਣੀ ਫੋਟੋ ਤੋਂ ਸਭ ਤੋਂ ਹੀ ਆ।
ਬਹੁਤ ਸੋਹਣਾ ਹੋ ਗਿਆ ਯਾਰ, ਆਹ ਤਾਂ ਰੰਗ ਲਾ ਤੇ ਕੀ ਬਾਤ ਹੈ ਰਣਜੀਤ, ਜਿਉਂਦੇ ਰਹੋ ਪੁੱਤਰ।
ਭਾਜੀ, ਇੱਕ ਮਿੰਟ ਕੈਮਰਾ ਦਾ
ਮੀਟਿੰਗ ਜਦੋਂ ਮਰਜ਼ੀ ਕਰ ਲਿਓ। ਇੱਕ ਤੁਹਾਨੂੰ ਖੁਸ਼ਖਬਰੀ ਮੈਂ ਨਿੱਜੀ ਤੌਰ ਤੇ ਦੇ ਦਾਂ ਵੀ ਧੂਰੀ ਦਾ ਪ੍ਰਧਾਨ ਰਣਜੀਤ ਹੋਊਗਾ ਅਗਲੀ ਵਾਰ। ਧੂਰੀ ਇਕਾਈ ਦਾ ਪ੍ਰਧਾਨ ਇਹੀ ਹੋਣਗੇ, ਠੀਕ ਹੈ।
ਠੀਕ ਹੈ। ਠੀਕ।
ਮਿਹਨਤ ਵੀ ਬਹੁਤ ਕਰਦਾ ਜੀ ਵਿਚਾਰਾ।
ਬਸ ਠੀਕ ਹੈ।
<laughs>
ਇਹ ਸੰਭਾਲਣ ਵਾਸਤੇ
ਨਹੀਂ, ਤੈਨੂੰ ਵੱਡੀ ਜ਼ਿੰਮੇਵਾਰੀ ਦੇ ਰਹੇ ਹਾਂ, ਤੈਨੂੰ ਧੂਰੀ ਬਲਾਕ ਸੰਭਾਲਣ ਦਾ।
ਲੈ ਪਾ ਦਿਓ, ਪਾ ਦਿਓ ਯਾਰ, ਫੋਟੋ ਪਾਓ ਇਹਦੇ ਬਾਈ ਦੀ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਮਿਹਰਬਾਨੀ। ਇੱਕ ਵਾਰੀ ਸਮੁੱਚੇ।